ਵੈਲ ਦੋਸਤੋ, ਇਕਨੋਮਿਕਸ ਦੀ ਟਰਮ ਦੇ ਵਿੱਚ ਇਨਫਲੇਸ਼ਨ ਕੀ ਹੁੰਦੀ ਆ, ਸਮਝਦੇ ਹਾਂ ਇੱਕ ਐਗਜ਼ਾਮਪਲ ਦੇ ਥਰੂ। Let's ਸੇ ਕਿ ਇੱਕ ਛੋਟਾ ਜਿਹਾ ਦੇਸ਼ ਹੁੰਦਾ ਵਾ, ਉਸ ਦੇਸ਼ ਦੇ ਵਿੱਚ ਸਿਰਫ ਸੌ ਨੋਟ ਹੁੰਦੇ ਨੇ ਤੇ ਉਸ ਦੇਸ਼ ਦੇ ਵਿੱਚ ਸੌ ਐਪਲ ਹੁੰਦੇ ਨੇ। ਪਰ ਸਰਕਾਰ ਕੀ ਕਰਦੀ ਹੈ ਕਿ ਇੱਕ ਸਾਲ ਬਾਅਦ ਉਹ ਨੌ ਸੌ ਨੋਟ ਹੋਰ ਛਾਪ ਦਿੰਦੀ ਆ। ਨੌ ਸੌ ਹੁਣ ਆ ਗਏ ਤੇ ਸੌ ਉਹਨਾਂ ਕੋਲ ਪਹਿਲਾਂ ਹੁੰਦੇ ਆ, ਮਤਲਬ ਹੁਣ ਟੋਟਲ ਨੋਟ ਸਰਕਾਰ ਦੇ ਕੋਲ ਇੱਕ ਹਜ਼ਾਰ ਆ ਗਏ, ਪਰ ਸੇਬ ਅਜੇ ਵੀ ਸੌ ਨੇ। ਮਤਲਬ ਨੋਟ ਜ਼ਿਆਦਾ ਪ੍ਰਿੰਟ ਹੋ ਗਏ ਤੇ ਸੇਬ ਉਨੇ ਹੀ। ਮਤਲਬ ਲੋਕਾਂ ਕੋਲ ਜ਼ਿਆਦਾ ਪੈਸਾ ਆ ਗਿਆ, ਨੋਟ ਜ਼ਿਆਦਾ ਛਾਪਣ ਦੀ ਕਰਕੇ ਲੋਕਾਂ ਕੋਲ ਜ਼ਿਆਦਾ ਪੈਸਾ ਆ ਗਿਆ। ਹੁਣ ਜਦੋਂ ਲੋਕ ਸੇਬ ਬਾਏ ਕਰਨ ਜਾਂਦੇ ਆ, ਸੇਬ ਜਦੋਂ ਖਰੀਦਣ ਜਾਂਦੇ ਆ, ਤਾਂ ਕੀ ਹੁੰਦਾ ਵਾ ਕਿ ਚੀਜ਼ ਤਾਂ ਉਨੀ ਹੀ ਰਹੀ, ਚੀਜ਼ ਤਾਂ ਜੋ ਐਪਲ ਸੌ ਸੀ ਉਹ ਸੌ ਹੀ ਰਹੇ, ਪਰ ਲੋਕਾਂ ਕੋਲ ਨੋਟ ਹਜ਼ਾਰ ਆ ਗਏ। ਜਿੱਥੇ ਪਹਿਲਾਂ ਸੌ ਹੁੰਦੇ ਸੀ, ਮਤਲਬ ਇੱਕ ਰੁਪਏ ਦਾ ਇੱਕ ਐਪਲ ਆਉਂਦਾ ਸੀ, ਤਾਂ ਉੱਥੇ ਹੁਣ ਇੱਕ ਐਪਲ ਦਸ ਰੁਪਏ ਦਾ ਆਉਂਦਾ ਵਾ। ਇਸ ਨੂੰ ਦੋਸਤੋ ਮਹਿੰਗਾਈ ਕਿਹਾ ਜਾਂਦਾ ਵਾ। ਮਤਲਬ ਜਦੋਂ ਸਪਲਾਈ ਉਨੀ ਹੀ ਹੁੰਦੀ ਆ ਪਰ ਡਿਮਾਂਡ ਜ਼ਿਆਦਾ ਵੱਧ ਜਾਂਦੀ ਆ, ਤਾਂ ਜਦੋਂ ਸਪਲਾਈ ਘਟਦੀ ਆ ਤੇ ਡਿਮਾਂਡ ਵੱਧਦੀ ਆ, ਇਸ ਤਰ੍ਹਾਂ ਇੱਕ ਦੇਸ਼ ਦੇ ਵਿੱਚ ਮਹਿੰਗਾਈ ਵੱਧਦੀ ਆ, ਚੀਜ਼ਾਂ ਦੇ ਰੇਟ ਉੱਤੇ ਜਾਂਦੇ ਨੇ। ਇਸ ਨੂੰ ਮਹਿੰਗਾਈ ਜਾਂ ਇਨਫਲੇਸ਼ਨ ਕਿਹਾ ਜਾਂਦਾ ਵਾ।